ਸ਼੍ਰੀ ਮੁਕਤਸਰ ਸਾਹਿਬ 'ਚ ਸ਼ਨੀਵਾਰ ਸਵੇਰੇ ਨੌਂ ਵਜੇ ਕਰੀਬ ਕੋਟਕਪੂਰਾ ਰੋਡ ਤੇ ਪੈਂਦੇ ਪਿੰਡ ਚੜੇਵਾਨ 'ਚ ਸੰਘਣੀ ਧੁੰਦ ਕਾਰਨ ਪੁਲਸ ਮੁਲਾਜ਼ਮਾਂ ਦੀ ਇੱਕ ਬੱਸ ਸੜਕ ਕਿਨਾਰੇ ਖੜ੍ਹੇ ਇੱਕ ਟਰੱਕ ਨਾਲ ਟਕਰਾ ਗਈ। ਹਾਦਸੇ ਵਿੱਚ ਗਿਆਰਾਂ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਮੁਕਤਸਰ ਵਿਖੇ ਭਰਤੀ ਕਰਾਇਆ ਗਿਆ। ਸਾਰੇ ਜ਼ਖਮੀਆਂ ਦਾ ਇਲਾਜ ਸਿਵਲ ਹਸਪਤਾਲ ਮੁਕਤਸਰ ਵਿਖੇ ਚੱਲ ਰਿਹਾ ਹੈ। ਬੱਸ ਵਿੱਚ ਇੱਕੀ ਪੁਲਿਸ ਮੁਲਾਜ਼ਮ ਸਵਾਰ ਸਨ, ਜੋ ਕਿ ਵੀਆਈਪੀ ਡਿਊਟੀ ਦੌਰਾਨ ਜਲੰਧਰ ਵਿਖੇ ਜਾ ਰਹੇ ਸਨ।
ਮੇਰਾ ਨਾਮ ਜਗੀਰ ਸਿੰਘ ਜੀ, ਐਸਆਈ।
ਕੀ ਘਟਨਾ ਕੀ ਹੋਈ, ਕਿਸ ਤਰ੍ਹਾਂ ਹੋਈ ਹੈ?
ਇਹ ਘਟਨਾ ਜੀ, ਅਸੀਂ ਜਲੰਧਰ ਡਿਊਟੀ ਚੱਲੇ ਸੀ, ਵੀਆਈਪੀ ਡਿਊਟੀ।
ਹੂੰ।
ਉੱਥੇ ਸਰਦਾਰ ਭਗਵੰਤ ਸਿੰਘ ਮਾਨ ਨੇ ਆਉਣਾ ਸੀਗਾ ਤੇ ਸਰਕਾਰੀ ਗੱਡੀਆਂ ਨੂੰ ਹਰੀ ਝੰਡੀ ਦੇਣੀ ਸੀ ਉਹਨਾਂ ਨੇ, ਐਕਸੀਡੈਂਟ ਕੇਸ ਵਾਸਤੇ ਜਿਹੜੀਆਂ ਗੱਡੀਆਂ ਜੀ, ਉਹਨਾਂ ਵਾਸਤੇ ਤਾਂ ਡਿਊਟੀ ਚੱਲੇ ਸੀ।
ਹੂੰ।
ਸਾਢੇ ਛੇ ਦਾ ਟਾਈਮ ਸੀਗਾ ਤੇ ਅੱਗੇ ਟਰੱਕ ਸੀਗਾ ਕਾਰ ਸੇਵਾ ਵਾਲਾ ਸੰਭਾਲ ਵਾਲੀ, ਉਹਦੇ ਵਿੱਚ ਵਿਚਾਲੇ ਠੱਲਿਆ ਸੀ ਉਹਨਾਂ ਤੇ ਵਿੱਚ ਗੱਡੀ ਵੱਜ ਗਈ ਤਾਂ।
ਹੂੰ। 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 ਓਕੇ।
ਗੱਡੀ ਬਿਲਕੁਲ ਸਲੋ ਸੀ ਜੀ।
ਓਕੇ।
ਹਾਂਜੀ, ਤੇਲ ਪਵਾ ਕੇ ਨਿਕਲੇ ਸੀ।
ਧੁੰਦ ਧੁੰਦ ਕਿੰਨੀ ਕੁ ਸੀ ਸਰ?
ਧੁੰਦ ਬਹੁਤ ਜ਼ਿਆਦਾ ਸੀ।
ਹੂੰ।
ਹਾਂਜੀ।
ਕਿੰਨੇ ਕੁ ਮੁਲਾਜ਼ਮ ਸੀ ਗੱਡੀ ਦੇ ਵਿੱਚ?
ਗੱਡੀ ਮੁਲਾਜ਼ਮ ਬਾਈ ਤੇ ਹੀ ਹੈਗੇ ਸੀ ਜੀ।
ਸਾਰੇ ਏਐਸਆਈ ਮੁਲਾਜ਼ਮ ਹੀ ਸੀ?
ਇਹ ਸਹੀ ਸੀ ਜੀ। ਉੱਥੇ ਆਪਣਾ ਗੱਡੀਆਂ ਜਿਹੜੇ ਮਿਲਦੀਆਂ ਹਰੀ ਝੰਡੀ ਤੇ ਮੁਲਾਜ਼ਮਾਂ ਨੂੰ ਮਿਲਦੀਆਂ ਸੀ ਗੱਡੀਆਂ।
ਅੱਛਾ।
ਇੰਚਾਰਜ ਹੀ ਸੱਦੇ ਸਾਰੇ।
ਗੁਰਦੀਪ ਜੀ, ਕੀ ਘਟਨਾ ਕੀ ਹੋਈ ਹੈ? ਮੁਲਾਜ਼ਮਾਂ ਦੇ ਬੱਸ ਸੀ ਜੋ ਐਕਸੀਡੈਂਟ ਹੋਈ ਹੈ।
ਅੱਜ ਸਵੇਰ ਕਰੀਬ ਛੇ ਕੁ ਵਜੇ, ਛੇ ਸਾਢੇ ਛੇ ਵਜੇ ਸਾਡੀ ਪੰਜਾਬ ਪੁਲਿਸ ਦੇ ਮੁਲਾਜ਼ਮ ਸਰਕਾਰੀ ਬੱਸ ਦੇ ਵਿੱਚ ਸਵਾਰ ਹੋ ਕੇ ਮਾਣਯੋਗ ਸੀਐਮ ਸਾਹਿਬ ਦੀ ਡਿਊਟੀ ਜਲੰਧਰ ਵਿਖੇ ਜਾ ਰਹੇ ਸੀ। ਜਦੋਂ ਚੜੇਵਣ ਦੇ ਨੇੜੇ ਪਹੁੰਚੇ ਤੇ ਉੱਥੇ ਸੜਕ ਦੇ ਵਿਚਕਾਰ ਇੱਕ ਡੀ ਮਾਡਲ ਟਰੱਕ ਖੜਾ ਸੀ ਕਾਰ ਸੇਵਾ ਵਾਲਿਆਂ ਦਾ।
ਹੂੰ।
ਡਰਾਈਵਰ ਦੀ ਲਾਪਰਵਾਹੀ ਦੇ ਨਾਲ ਉੱਥੇ ਵਿਚਾਲੇ ਲੱਗਿਆ ਹੋਇਆ ਸੀ, ਉਹਦੇ ਵਿੱਚ ਧੁੰਦ ਦੇ ਕਾਰਨ ਬੱਸ ਟਕਰਾ ਗਈ, ਜਿਹਦੇ ਨਾਲ ਸਾਡੇ ਮੁਲਾਜ਼ਮਾਂ ਦੇ ਸੱਟਾਂ ਲੱਗੀਆਂ। ਕਰੀਬ ਗਿਆਰਾਂ ਕੁ ਮੁਲਾਜ਼ਮ ਸੀਗੇ ਜਿਹਨਾਂ ਦੇ ਸੱਟਾਂ ਵੱਜੀਆਂ। ਉਹਨਾਂ ਨੂੰ ਅਸੀਂ ਲਿਆ ਕੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜੀ, ਜੋ ਜੇਰੇ ਇਲਾਜ ਹਨ।